ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅਗਰ ਵੀਡੀਓ ਤੇ ਕਲਿੱਕ ਕਰ ਲਿਆ ਤੁਸੀਂ ਤਾਂ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਤੁਹਾਨੂੰ ਮੌਸਮ ਦਿਖਾਉਂਗਾ ਜੀ ਰਿਸ਼ੀਕੇਸ਼ ਦਾ। ਆਪਾਂ ਇਸ ਟਾਈਮ ਖੜੇ ਹਾਂ ਜੀ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੇ ਰਾਤੀ ਆਪਾਂ ਇੱਥੇ ਪਹੁੰਚ ਗਏ ਸੀਗੇ। ਮਨ ਸੀਗਾ ਵੀ ਸਵੇਰੇ 6 ਵਜੇ ਚੱਲਾਂਗੇ, ਇੱਕ ਸਾਈਡ ਮੌਸਮ ਵੀ ਦੇਖ ਰਹੇ ਸੀਗੇ ਤੇ ਸਾਥੀ ਨੂੰ ਵੀ ਰੈਸਟ ਦੀ ਲੋੜ ਸੀਗੀ, ਪਰ ਫਿਰ ਅਸੀਂ ਸਟੇ ਕਰ ਲਈ। ਇੱਥੇ ਆਨੰਦ ਇੰਨਾ ਕੁ ਆਇਆ ਵੀ ਸਮਾਂ ਹੋ ਰਿਹਾ ਜੀ 12 ਵਜੇ ਦਾ ਤੇ ਸਾਡੀ ਹੁਣ ਗੁੱਡ ਮਾਰਨਿੰਗ ਹੋਈ ਹੈ। ਨੀਂਦ ਬਹੁਤ ਵਧੀਆ ਆਈ ਇੱਥੇ ਨਾ, ਇੱਥੇ ਸ਼ਾਂਤ ਸੀਗਾ ਮਾਹੌਲ ਤੇ ਸਾਈਕਲ ਆਪਣੇ ਨੀਚੇ ਖੜ ਗਏ ਸੀਗੇ ਤੇ ਆਪਾਂ ਨੂੰ ਉੱਪਰ ਕਮਰਾ ਮਿਲ ਗਿਆ ਸੀਗਾ, ਕਿਉਂਕਿ ਜਿਹੜੇ ਆਪਾਂ ਨੂੰ ਰਿਸ਼ਤੇਦਾਰ ਮਿਲੇ ਸੀਗੇ ਰਸਤੇ ਦੇ ਵਿੱਚ ਉਹਨਾਂ ਨੇ ਆ ਕੇ ਕਮਰਾ ਲੈ ਲਿਆ ਸੀਗਾ ਤੇ ਉਹਦਾ ਆਪਾਂ ਨੂੰ ਫਾਇਦਾ ਹੋਇਆ ਵੀ ਆਪਾਂ ਨੂੰ ਕਮਰੇ ਦੀ ਟੈਨਸ਼ਨ ਨਹੀਂ ਸੀਗੀ, ਆਪਾਂ ਨੇ ਆ ਕੇ ਬਸ ਸਟੇ ਕਰੀ ਆ। ਕੱਪੜੇ ਲੀੜੇ ਧੋਣ ਵਾਲੇ ਤੇ ਉਹ ਆਪਾਂ ਨੇ ਕੰਮ ਨਿਬੇੜ ਤੇ ਆਪਣਾ, ਤੇ ਕੱਲ੍ਹ ਨੂੰ ਜੋ ਜਿੰਨਾ ਵੀ ਸਫ਼ਰ ਹੋਏਗਾ ਕੱਲ੍ਹ ਤੋਂ ਬਾਅਦ ਉਹ ਸਾਰਾ 60-60 ਕਿਲੋਮੀਟਰ ਨਿਕਲੇਗਾ ਮੈਨੂੰ ਲੱਗਦਾ
ਪਹਾੜੀ ਇਲਾਕਾ,
ਕਿਉਂਕਿ ਹੁਣ ਤੱਕ ਆਪਾਂ 100 ਤੋਂ ਉੱਤੇ ਕੱਢਦੇ ਆਏ ਆ, ਪਰ ਅੱਗੇ ਜਿੰਨਾ ਵੀ ਸਫ਼ਰ ਹੋਏਗਾ ਉਹ ਸਾਰਾ ਪਹਾੜੀ ਹੋਏਗਾ। ਤੇ ਹੁਣ ਤੋਂ ਹੀ ਸਮਾਂ 12 ਵਜੇ ਦਾ ਹੋਇਆ ਹੈ, ਹੁਣ ਤੋਂ ਹੀ ਬਹੁਤ ਮੋਟਰਸਾਈਕਲ ਆਉਣੇ ਸਟਾਰਟ ਹੋ ਗਏ। ਇੱਕ ਪਾਰਕਿੰਗ ਪਿੱਛੇ ਆ, ਫੁੱਲ ਹੋਣੀ ਸਟਾਰਟ ਹੋ ਗਈ ਤੇ ਹੌਲੀ ਹੌਲੀ ਜਿਹੜੀ ਆਪਾਂ ਨੂੰ ਸਾਹਮਣੇ ਪਾਰਕ ਦਿਖ ਰਹੀ ਹੈ ਇਹਦੇ ਵਿੱਚ ਵੀ ਆਪਾਂ ਨੂੰ ਸਾਰੀ ਦੇ ਵਿੱਚ ਮੋਟਰਸਾਈਕਲ ਹੀ ਦੇਖਣ ਨੂੰ ਮਿਲਣਗੇ। ਤੇ ਸਾਰਾ ਪੰਜਾਬ ਉੱਤਰਾਖੰਡ 'ਚ ਇਕੱਠਾ ਹੋ ਰਿਹਾ। ਮੋਟਰਸਾਈਕਲਾਂ ਦੇ ਨੰਬਰਾਂ ਤੋਂ ਪਤਾ ਲੱਗਦਾ ਵੀ ਹਰ ਇੱਕ ਏਰੀਏ ਤੋਂ ਮੋਟਰਸਾਈਕਲ ਆਇਆ ਹੋਇਆ, ਪੰਜਾਬ ਦੇ ਹਰ ਇੱਕ ਏਰੀਏ ਤੋਂ, ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ ਉਹ ਵੀ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਨੇ। ਅਮਨ ਵਧੀਆ ਅੱਜ ਨਹੀਂ ਗਏ, ਜੇ ਚਲੇ ਵੀ ਜਾਂਦੇ ਨਾ ਧੱਕਾ ਦੇ ਕਰਕੇ ਸਰੀਰ ਨਾਲ, ਇਹ ਮੀਂਹ ਨੇ ਰੋਕ ਲੈਣੇ। ਤੇ ਸੰਗਤ ਇਸੇ ਕਰਕੇ ਜਲਦੀ ਰੁਕਣ ਲੱਗ ਗਈ ਕਿਉਂਕਿ ਮੀਂਹ ਆ ਗਿਆ ਤੇ ਪਹਾੜੀ ਮੀਂਹ ਇਦਾਂ ਦਾ ਹੁੰਦਾ ਫਿਰ ਲੈਂਡ ਸਲਾਈਡਿੰਗ ਦੇ ਖਤਰੇ ਵੱਧ ਜਾਂਦੇ। ਲੋ ਜੀ, ਸਮਾਨ ਖੁੱਲਣਾ ਤਿਆਰ ਹੋ ਗਿਆ। ਬਾਬਾ ਜੀ ਜਾ ਰਹੇ ਆ ਰਹੇ? ਜਾ ਰਹੇ ਹੋ ਆ ਰਹੇ ਹੋ?
ਜਾ ਰਹੇ ਆ ਵੀਰੇ, ਜਾ ਰਹੇ।
ਜਾ ਰਹੇ ਜੀ। ਫਿਰ ਬਾਰਿਸ਼ ਪੈ ਰਹੀ, ਰੁਕੋਗੇ ਨਹੀਂ?
ਨਹੀਂ ਬਸ ਵੀਰੇ, ਪ੍ਰਬੰਧ ਪੱਕੇ ਆ, ਬਾਕੀ ਮਾਲਕ ਨਾਲ ਆ।
ਹਾਂ, ਅੱਜ ਫਿਰ ਘਾਟ ਪਹੁੰਚਣਾ?
ਹਾਂਜੀ।
ਘਾਟ ਪਹੁੰਚਣਾ ਅੱਜ?
ਨਹੀਂ, ਪਿੱਪਲ ਕੋਟੀ।
ਹਾਂ, ਪਿੱਪਲ ਕੋਟੀ, ਠੀਕ ਹੈ ਠੀਕ ਹੈ।
ਪਿੱਪਲ ਕੋਟੀ।
ਚਲੋ ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਇੱਥੋਂ 200 ਕਿਲੋਮੀਟਰ। ਹਾਂਜੀ,
ਜਲਦੀ ਜਲਦੀ ਪਿੱਪਲ। ਇੱਥੋਂ ਕਿੰਨਾ ਹੋਏਗਾ ਪਿੱਪਲ ਕੋਟੀ?
200 ਕਿਲੋਮੀਟਰ।
200 ਓਕੇ। ਪਰ ਅੱਗੇ ਮੌਸਮ ਮੈਨੂੰ ਲੱਗਦਾ ਸਹੀ ਹੋਏਗਾ ਕਿਉਂਕਿ ਹਾਈਟ ਤੇ ਚਲੇ ਜਾਏਗਾ ਨਾ।
ਹਾਂਜੀ ਹਾਂਜੀ।
ਹਾਂਜੀ, ਮੋਟਰਸਾਈਕਲ ਹੀ ਮੌਸ ਖੜੇ ਦਿਖ ਰਹੇ ਆਪਾਂ ਨੂੰ। ਤੇ ਇਹ ਪਾਰਕਿੰਗ ਹੈ, ਹੈ ਤਾਂ ਪਾਰਕ ਹੈ, ਬਸ ਪਾਰਕਿੰਗ ਬਣੀ ਹੋਈ ਹੈ। ਤੇ ਮੀਂਹ ਦੀ ਵੇਟ ਕਰ ਰਹੇ ਵੀ ਕਦੋਂ ਹਟੂਗਾ ਇਹ।
ਕਦੇ ਮੀਂਹ ਪੈਣ ਲੱਗ ਜਾਂਦਾ, ਕਦੇ ਮੀਂਹ ਹਟ ਜਾਂਦਾ। ਸਾਨੂੰ ਟੈਨਸ਼ਨ ਸੀਗੀ ਸਾਈਕਲ ਦੀ ਵੀ ਅਗਰ ਮੀਂਹ ਦੇ ਵਿੱਚ ਇਹ ਖੜੇ ਰਹੇ ਤਾਂ ਫਿਰ ਮੀਂਹ ਦੇ ਪਾਣੀ ਨਾਲ ਜਰ ਲੱਗ ਜੇਗੀ ਤੇ ਜਿਹੜੀ ਇਹ ਮਸ਼ੀਨ ਹੈ ਫਿਰ ਗੇਅਰਾਂ ਵਾਲੀ, ਇਹਦੇ ਵਿੱਚ ਦਿੱਕਤ ਆਏਗੀ। ਤਾਂ ਆਪਾਂ ਨੇ ਹੁਣ ਛੱਤ ਦੇ ਥੱਲੇ ਖੜੇ ਕਰਤੇ। ਇਹ ਐਂਟਰੀ ਹੈ ਪਾਰਕਿੰਗ ਦੀ, ਬੈਕ ਸਾਈਡ ਵੀ ਪਾਰਕਿੰਗ ਹੈ, ਬਹੁਤ ਖੁੱਲ੍ਹਾ ਏਰੀਆ ਹੈ। ਜਿਹੜੇ ਇੱਥੇ ਸੇਵਾਦਾਰ ਨੇ ਮਿੰਨਤਾਂ ਤਰਲੇ ਕਰੇ, ਪਰ ਉਹ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ। ਉਹ ਕਹਿੰਦੇ ਵੀ ਸਾਨੂੰ ਇਹੀ ਕਿਹਾ ਹੋਇਆ ਵੀ ਉੱਪਰ ਕੋਈ ਚੀਜ਼ ਨਹੀਂ ਲੈ ਕੇ ਜਾਣ ਦੇਣੀ। ਗੱਲਾਂ ਬਾਤਾਂ ਕਰੀਆਂ, ਬਜ਼ੁਰਗ ਹੈ, ਹੁਣ ਵਾਰ-ਵਾਰ ਕਹਿੰਦੇ ਵੀ ਚੰਗੇ ਨਹੀਂ ਲੱਗਦੇ, ਤਾਂ ਫਿਰ ਆਪਾਂ ਨੇ ਇੱਥੇ ਪਾਰਕ ਕਰ ਲਏ। ਪਾਰਕਿੰਗ ਮੋਟਰਸਾਈਕਲ ਵਾਲੀ ਹੈ, ਪਰ ਬੰਦਾ ਇੱਕ ਵਾਰੀ ਸਾਈਕਲ ਦੇਖ ਕੇ ਵੀ ਹੈਰਾਨ ਹੁੰਦਾ। ਤੇ ਉਸ ਤੋਂ ਬਾਅਦ ਜਦੋਂ ਪੁੱਛਦਾ ਵੀ ਮੋਹਾਲੀ ਤੋਂ ਇੱਥੇ ਤੱਕ ਕਿੰਨੇ ਦਿਨ ਲੱਗ ਗਏ, ਜਦੋਂ ਦੱਸੀਦਾ ਵੀ 2 ਦਿਨ, ਤੇ ਕੱਲ ਇੱਕ ਮੁੰਡਾ ਕੀ ਬੋਲ ਰਿਹਾ ਸੀਗਾ ਵੀ 3 ਦਿਨ 'ਚ ਅਸੀਂ ਪਹੁੰਚੇ ਆ।
ਉਹ ਕਹਿੰਦੇ ਮੋਟਰਸਾਈਕਲਾਂ ਤੇ ਸਾਨੂੰ 3 ਦਿਨ ਲੱਗ ਗਏ ਹੈਗੇ।
ਹਾਂ,
ਉਹ ਬੜੇ ਹੱਸੇ ਕਿ ਦੂਜੇ ਨੂੰ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਯਾਰ ਆਪਾਂ ਨੂੰ 3 ਦਿਨ ਲੱਗ ਗਏ, 2 ਦਿਨਾਂ ਚ ਆ ਗਏ।
ਸਫ਼ਰ ਦੇ ਵਿੱਚ ਜਿੰਨੇ ਸਾਥੀ ਤੁਹਾਡੇ ਜ਼ਿਆਦਾ ਹੋਣਗੇ ਓਨਾ ਸਮਾਂ ਜ਼ਿਆਦਾ ਲੱਗੇਗਾ, ਕਿਉਂਕਿ ਸਾਰਿਆਂ ਨੇ ਆਪਣੇ ਹਿਸਾਬ ਨਾਲ ਫੋਟੋਆਂ ਖਿੱਚਣੀਆਂ, ਆਪਣੇ ਹਿਸਾਬ ਨਾਲ ਘੁੰਮਣਾ ਫਿਰਨਾ ਹੈ। ਤੇ 2-4 ਬੰਦੇ ਹੋਵੇ ਨਾ, ਬੰਦਾ ਉਹਨਾਂ ਨੂੰ ਤੋਰ ਰੱਖਦਾ ਆਪਣੇ ਨਾਲ, ਪਰ ਇਹਨਾਂ ਨੂੰ ਸਾਂਭ ਨਹੀਂ ਆਉਂਦਾ ਫਿਰ। ਲੋ ਜੀ, ਆਪਾਂ ਨੂੰ ਲਿਫਾਫੇ ਲਿਫਾਫੇ ਦਿਖਣ ਲੱਗ ਗਏ। ਇਹ ਨਿਸ਼ਾਨੀ ਹੈ ਮੀਂਹ ਦੀ।
ਸਹੀ ਗੱਲ ਆ।
ਇਹ ਵੀ ਸੀਜ਼ਨ ਦੇ ਹਿਸਾਬ ਨਾਲ ਹੈ।
ਹਾਂ ਹਾਂ, ਸਹੀ ਗੱਲ ਆ।
ਤੇ ਹੁਣ ਅਸੀਂ ਟਰਾਈ ਕਰ ਰਹੇ ਵੀ ਉੱਪਰ ਜਾਈਏ ਇੱਕ ਵਾਰੀ ਟੌਪ ਤੇ, ਤੇ ਟੌਪ ਤੇ ਜਾ ਕੇ ਤੁਹਾਨੂੰ ਥੱਲੇ ਦਾ ਵਿਊ ਦਿਖਾਈਏ, ਕਿਉਂਕਿ ਇਸ ਟਾਈਮ ਮਾਹੌਲ ਥੋੜਾ ਸ਼ਾਂਤ ਹੈ। ਜਿੱਦਾਂ ਜਿੱਦਾਂ ਫਿਰ ਸ਼ਾਮ ਹੁੰਦੀ ਜਾਊਗੀ, ਉੱਦਾਂ ਉੱਦਾਂ ਫਿਰ ਇੱਥੇ ਮਾਹੌਲ ਗਰਮ ਹੁੰਦਾ ਜਾਣਾ, ਸੰਗਤ ਵੱਧਦੀ ਜਾਣੀ ਹੈ। ਚੱਲਦੇ ਹਾਂ ਜੀ, ਇੱਕ ਵਾਰੀ ਦਰਸ਼ਨ ਮੇਲੇ ਕਰਕੇ ਆਈਏ। ਵੀਡੀਓ ਤਾਂ ਬਣਾ ਰਹੇ ਆ, ਐ ਨਹੀਂ ਪਤਾ ਵੀ ਆਵਾਜ਼ ਕਿੱਦਾਂ ਆਊਗੀ, ਕਿਉਂਕਿ ਹਵਾ ਬਹੁਤ ਚੱਲ ਰਹੀ ਹੈ। ਤੇ ਤੁਹਾਨੂੰ ਵਿਊ ਦਿਖਾਉਣ ਦੀ ਰਿਸ਼ੀਕੇਸ਼ ਸਾਹਿਬ ਦਾ, ਇਹ ਸਾਰਾ ਸਰਾਂ ਵਾਲਾ ਏਰੀਆ ਹੈ ਤੇ ਇੱਥੋਂ ਪਹਾੜੀਆਂ ਸ਼ੁਰੂ ਹੋ ਜਾਂਦੀਆਂ। ਜਿੰਨਾ ਵੀ ਪਹਾੜੀ ਸਫ਼ਰ ਹੈ ਉਹ ਤਕਰੀਬਨ ਰਿਸ਼ੀਕੇਸ਼ ਤੋਂ ਸਟਾਰਟ ਹੋ ਜਾਂਦਾ। ਤੇ ਸਾਹਮਣੇ ਵੀ ਆਪਾਂ ਨੂੰ ਸਰਾਂ ਦਿਖ ਰਹੀ ਹੈ। ਹਵਾ ਬਹੁਤ ਤੇਜ਼ ਹੈ, ਮੈਨੂੰ ਲੱਗਦਾ ਵੀ ਵਾਇਸ ਓਵਰ ਦੇਣਾ ਪਏਗਾ। ਤੇ ਸਾਹਮਣੇ ਆਪਾਂ ਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਰਹੇ ਨੇ। ਇੱਧਰ ਗੁਰਦੁਆਰਾ ਸਾਹਿਬ ਹੈ, ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਸਰੋਵਰ ਸਾਹਿਬ ਦੇ। ਮੱਛੀਆਂ ਵਗੈਰਾ ਪਹਿਲਾਂ ਕਾਫੀ ਰੱਖੀਆਂ ਹੋਈਆਂ ਉਹਨਾਂ ਨੇ, ਮੱਛੀਆਂ ਵਗੈਰਾ ਬਹੁਤ ਰੱਖੀਆਂ ਹੋਈਆਂ, ਪਰ ਹੁਣ ਨਹੀਂ ਪਤਾ ਕੀ ਚੀਜ਼ ਹੈ। ਵੀਡੀਓ ਤਾਂ ਬਣ ਗਈ, ਹੁਣ ਆਏ ਨਹੀਂ ਪਤਾ ਵੀ ਆਵਾਜ਼ ਕਿੱਦਾਂ ਦੀ ਆਊਗੀ, ਜਾਂ ਵਾਇਸ ਓਵਰ ਦੇਣਾ ਪਏਗਾ। ਆਉਣ ਵਾਲੇ ਦਿਨਾਂ ਵਿੱਚ ਇਹ ਪਹਾੜਾਂ ਨਾਲ ਮੱਥੇ ਲੱਗਣੇ ਆ। ਤਿਆਰੀ ਕਿੰਨੀ ਕੁ?
ਤਿਆਰੀ ਤਿਆਰ ਬਰ ਤਿਆਰ ਆ ਜੀ, ਪਹਾੜਾਂ ਦੀ ਹਿੱਕ ਤੇ ਚੜ ਜਾਂਗੇ।
ਜਿਹੜੀਆਂ ਹੁਣ ਤੱਕ ਚੜਾਈਆਂ ਮਿਲੀਆਂ ਨਾ, ਇਹ ਪਹਾੜਾਂ ਨੂੰ ਦੇਖ ਕੇ ਉਹ ਚੜਾਈਆਂ ਨਹੀਂ ਲੱਗਦੀਆਂ,
ਹਾਂ, ਹੁਣ ਨਹੀਂ ਚੜਾਈਆਂ ਲੱਗਦੀਆਂ, ਪਹਿਲਾਂ ਐਂ ਲੱਗਦਾ ਸੀ ਉਹੀ ਚੜਾਈਆਂ ਨੇ, ਹੁਣ ਫੇਰ ਲੱਗਦੀ।
ਉਹ ਖੇਲ ਜੀ ਲੱਗੀ ਜਾਂਦੀ। ਪਰ ਜਦੋਂ ਇਹ ਪਹਾੜ ਦੇਖੇ, ਇਹ ਸਾਰਾ ਘੁੰਮ ਕੇ ਪਹਾੜ ਚੜ੍ਹ ਹੋਏਗਾ, ਉਹ ਵਿੱਚ ਤੁਹਾਨੂੰ ਸੜਕ ਵੀ ਦਿਖ ਰਹੀ ਹੋਏਗੀ, ਉਹ ਮੰਦਿਰ ਤੋਂ ਸਿੱਧੀ ਅੱਗੇ ਬੱਸ ਜਾ ਰਹੀ ਹੈ।
ਰਿਸ਼ੀਕੇਸ਼ ਜੋ ਗੁਰਦੁਆਰਾ ਸਾਹਿਬ ਹੈ, ਇਹ ਪ੍ਰੋਪਰ ਠਹਿਰ ਦੇ ਲਈ ਬਣਾਇਆ ਗਿਆ ਵੀ ਇੱਥੇ ਆ ਕੇ ਤੁਸੀਂ ਇੱਕ ਵਾਰੀ ਸਰੀਰ ਨੂੰ ਰਿਲੈਕਸ ਕਰ ਲਓ, ਉਸ ਤੋਂ ਬਾਅਦ ਫਿਰ ਪਹਾੜਾਂ ਨਾਲ ਮੱਥੇ ਲਾਓ। ਤੇ ਫਿਰ ਮੁੰਡੇ ਐਨੀ ਕੁ ਰਿਲੈਕਸ ਕਰਨ ਲੱਗ ਗਏ ਵੀ ਪੌੜੀਆਂ ਛੱਡ ਕੇ ਕਹਿੰਦੇ ਲਿਫਟ ਦੇ ਦੁਆਲੇ ਹੋ ਗਏ।
ਇਹ ਬਸ ਵੀ ਇੱਕ ਨਜ਼ਾਰਾ ਲੈਣ ਆਏ ਹੈਗੇ। ਅੱਗੇ ਨਹੀਂ ਬਚਪਨ ਦੇ ਵਿੱਚ ਹੁੰਦਾ ਸੀ, ਜਦੋਂ ਪਹਿਲੀ ਪਹਿਲੀ ਵਾਰ ਚੜੇ ਆਂਗੇ ਲੈਫਟ ਵਿੱਚ ਬਹਿ ਜਾਣਾ, ਕਿਤੇ ਤਾਂਹ ਨੂੰ, ਕਿਤੇ ਥੱਲੇ ਨੂੰ, ਕਿਤੇ ਤਾਂਹ ਨੂੰ, ਕਿਤੇ ਥੱਲੇ।
ਹਾਂ, ਵੀ ਜ਼ਿਆਦਾ ਫਿਰ ਲਿਫਟ ਪੀਜੀਆਈ ਦੇ ਵਿੱਚ ਹੁੰਦੀ ਸੀ, ਪੀਜੀਆਈ ਚੰਡੀਗੜ੍ਹ।
ਸਹੀ ਗੱਲ ਆ।
ਜਿੰਨਾ ਵੀ ਤੁਹਾਨੂੰ ਇਹ ਖਾਲੀ ਏਰੀਆ ਦਿਖ ਰਿਹਾ, ਇਹ ਸ਼ਾਮ ਤੱਕ ਸਾਰਾ ਭਰ ਜਾਏਗਾ। ਥੱਲੇ ਗੱਦੇ ਵਿਛ ਜਾਣਗੇ, ਜਿਨ੍ਹਾਂ ਨੂੰ ਕਮਰਾ ਨਹੀਂ ਮਿਲਿਆ ਤੇ ਉਹ ਥੱਲੇ ਪੈ ਜਾਣਗੇ। ਤੇ ਆਪਾਂ ਪਹੁੰਚ ਗਏ ਕਮਰੇ 'ਚ। ਬਿਨਾਂ ਬੈੱਡ ਤੋਂ ਆਪਾਂ ਨੇ ਕਮਰਾ ਲਿਆ ਤਾਂ ਵੀ ਸਾਈਕਲ ਅੰਦਰ ਆ ਜਾਵੇ, ਪਰ ਸਾਈਕਲ ਅੰਦਰ ਨਹੀਂ ਆਇਆ। ਇਹ ਕਮਰੇ ਦਾ ਹਾਲ ਹੈ ਜੀ। ਤੇ ਨਾਰੀਅਲ ਭੰਨ ਕੇ ਚੋਬਰਾਂ ਨੇ ਖਾ ਲਿਆ ਤੇ ਕੱਪੜੇ ਦੀ ਪ੍ਰਦਰਸ਼ਨੀ ਇੱਧਰ ਲੱਗੀ ਹੋਈ। ਇਹ ਤਾਂ ਜਿੱਕਣਾ ਡੱਡੂ ਮਾਜਰੇ ਦੇ ਵਿੱਚ ਘਰ ਨਹੀਂ ਹੁੰਦੇ ਛੋਟੇ ਛੋਟੇ ਜਿਹੇ, ਵੀ ਸਾਰਾ ਕੁਝ ਉਹਨਾਂ ਦੇ ਵਿੱਚ ਹੀ ਕਰਿਆ ਹੋਇਆ, ਵੀ ਉਹ ਵਾਲਾ ਸੀਨ ਹੋਇਆ ਵਾ।
ਉਹ ਚੀਜ਼ ਹੀ ਆ।
ਬਾਹਰ 2 ਘੰਟੇ ਰੁਕੇ ਸੀਗੇ ਅਸੀਂ, ਤਾਂ ਬਾਹਰ ਵਾਲਾ ਮਾਹੌਲ ਦੇਖ ਕੇ ਆਪਾਂ ਨੇ ਇਹੀ ਡਿਸੀਜਨ ਬਣਾਇਆ ਸੀਗਾ ਵੀ ਅੱਜ ਅਗਰ ਸਾਈਕਲ ਚਲਾਉਂਗੇ ਤਾਂ ਦੋ ਦਿੱਕਤਾਂ ਆਉਣਗੀਆਂ। ਸਭ ਤੋਂ ਪਹਿਲਾਂ ਹਵਾ ਬਹੁਤ ਤੇਜ਼ ਚੱਲਦੀ ਹੈ, ਜ਼ੋਰ ਬਹੁਤ ਲੱਗੂਗਾ। ਉਸ ਤੋਂ ਬਾਅਦ ਜਦੋਂ ਮੀਂਹ ਪੈਣ ਲੱਗ ਜਾਂਦਾ ਫਿਰ ਰੁਕਣਾ ਪੈਂਦਾ ਹੈ। ਅਗਰ ਮੀਂਹ ਦੇ ਵਿੱਚ ਨਹੀਂ ਰੁਕੇ ਫਿਰ ਅਮਨ ਦਾ ਜੋ ਸਾਈਕਲ ਹੈ ਉਹ ਦਿੱਕਤ ਕਰੇਗਾ। ਸਾਈਕਲ ਨਹੀਂ ਦਿੱਕਤ ਕਰੇਗਾ, ਬੈਗ ਵਾਟਰਪਰੂਫ ਨਹੀਂ ਹੈ, ਪੋਲੀਥੀਨ ਨੇ ਅੰਦਰ ਪਾਇਆ ਹੋਇਆ ਸੀ, ਹੁਣ ਉਹਨੂੰ ਪਹਿਲੇ ਹੀ ਬਾਹਰ ਕੱਢ ਕੇ ਰੱਖਾਂਗੇ ਕਿਉਂਕਿ ਅੱਗੇ ਬਾਰਿਸ਼ ਹੀ ਮਿਲੇਗੀ। ਉੱਦਾਂ ਸਾਈਕਲ ਨੂੰ ਇੰਨੀ ਕੋਈ ਦਿੱਕਤ ਨਹੀਂ ਹੁੰਦੀ, ਜੋ ਮੇਨ ਮਸ਼ੀਨ ਹੈ ਸ਼ਿਫਟਰ ਵਾਲੀ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ, ਹੋਰ ਕੋਈ ਪ੍ਰੋਬਲਮ ਨਹੀਂ। ਬਾਕੀ ਆਪਣੇ ਕੋਲੇ ਚੈਨ ਕਲੀਨਰ ਹੈਗਾ ਏ, ਉਹ ਚੈਨ ਤੇ ਮਾਰਦੇ ਰਹਾਂਗੇ ਤੇ ਚੈਨ ਵਧੀਆ ਕੰਮ ਕਰਨਾ ਸਟਾਰਟ ਕਰ ਦੂੰਗੀ। ਅੱਜ ਵਾਲਾ ਡਿਸੀਜਨ ਫਾਈਨਲੀ ਵਧੀਆ ਰਿਹਾ। ਤੇ ਹੁਣ ਥੋੜੀ ਵੀਡੀਓ ਵਗੈਰਾ ਐਡਿਟ ਕਰਦੇ, ਉਸ ਤੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਵਾ ਕੇ ਥੋੜੀ ਮਾਰਕੀਟ ਘੁੰਮ ਕੇ ਆਵਾਂਗੇ, ਕਿਉਂਕਿ ਇੱਕ ਦੋ ਚੀਜ਼ਾਂ ਲੈਣ ਵਾਲੀਆਂ, ਜਿਹੜੀ ਆਪਾਂ ਨੇ ਐਕਸਟਰਾ ਟਿਊਬ ਲਈ ਸੀਗੀ ਉਹ ਅਮਨ ਵਾਲੇ ਸਾਈਕਲ ਦੇ ਵਿੱਚ ਪੈ ਗਈ। ਤੇ ਉਸ ਤੋਂ ਬਾਅਦ ਇੱਕ ਸਪਰੇਅ ਐਕਸਟਰਾ ਹੋਰ ਫੜਨੀ ਹੈ। ਤੇ ਸੁਣਿਆ ਵੀ ਉੱਪਰ ਨਿੰਬੂ ਬਹੁਤ ਮਹਿੰਗੇ ਹੋ ਜਾਂਦੇ, ਵੀ ਉਹ ਨੀਚੋਂ ਹੀ ਕੈਰੀ ਕਰ ਲਿਓ। ORS ਲੈਣ ਵਾਲੇ ਪਏ ਆ, ਨਿੱਕਾ ਮੋਟਾ ਸਮਾਨ ਬਹੁਤ ਲੈਣ ਵਾਲਾ ਹੈ, ਉਹ ਇੱਥੋਂ ਹੀ ਕੈਰੀ ਕਰਕੇ ਜਾਵਾਂਗੇ। ਬਾਕੀ ਜੋ ਸਾਨੂੰ ਲੱਗ ਰਿਹਾ ਵੀ ਸਫ਼ਰ 'ਚ ਅੱਗੇ ਲੋੜ ਨਹੀਂ ਪਏਗੀ ਸਮਾਨ ਦੀ, ਉਹ ਆਪਾਂ ਇੱਥੇ ਹੀ ਰੱਖ ਜਾਂਗੇ।
ਸਾਈਕਲ ਸੂਕਲ ਵਾਲਾ ਸਾਈਕਲ ਦਿਖਾ ਕੇ ਲੱਗੇ ਜੀ।
ਆਪਾਂ ਨੂੰ ਪੰਡਿਤ ਜੀ ਮਿਲੇ ਤੇ ਪੰਡਿਤ ਜੀ ਕੇਦਾਰਨਾਥ ਜਾ ਕੇ ਆਏ। ਜਿਹੜਾ ਬੰਦਾ ਪਹਿਲੀ ਵਾਰ ਜਾਂਦਾ ਨਾ ਪਹਾੜੀ ਇਲਾਕੇ 'ਚ, ਉਹ ਥੱਕ ਜਾਂਦਾ। ਤੇ ਪੰਡਿਤ ਜੀ ਨੇ ਆਪਾਂ ਨੂੰ ਸਲਾਹ ਦੇਈ ਵੀ ਤੁਸੀਂ ਖੱਚਰਾਂ ਕਰ ਲਿਓ, ਜੇ ਪੱਟਾਂ 'ਚ ਜ਼ੋਰ ਹੋਇਆ ਤਾਂ ਕੇਦਾਰਨਾਥ ਜਾਇਓ, ਨਹੀਂ ਨਾ ਜਾਇਓ। ਤੇ ਜਦੋਂ ਆਪਾਂ ਨੇ ਦੱਸਿਆ ਵੀ ਆਪਣੇ ਕੋਲੇ ਸਾਈਕਲ ਹੈ, ਤੇ ਪੰਡਿਤ ਜੀ ਸ਼ੌਕ ਹੋ ਗਏ।
ਓ ਮਾਈ ਗॉड, ਪੂਰੇ ਰਾਮ।
ਪੜਦਾ ਨਹੀਂ ਫਿਰ ਲੈ ਵੀ ਪਤੰਦਰਾ, ਪੜਦਾ ਨਹੀਂ ਜੱਟ ਪ੍ਰਭਜੋਤ ਨੂੰ ਫੇਲ ਕਰੂੰਗਾ ਤੂੰ
ਇਹ ਆਪਣੀ ਦੂਸਰੀ ਯਾਤਰਾ ਹੈ, ਇਸ ਤੋਂ ਪਹਿਲੇ ਆਪਣਾ ਆਲ ਇੰਡੀਆ ਹੋਇਆ ਵਾ।
ਤਾਂ ਮੇਰੇ ਮੂੰਹ ਤੇ
ਨਾ ਉਹੀ ਸੀਨ ਹੋ ਗਿਆ ਵੀ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
नहीं, ये आपने कहाँ पे ਲੁਕੋ ਕੇ ਰੱਖਾ ਥਾ?
ਇਹ ਅਭੀ ਅਭੀ ਹੁਆ ਹੈ ਬਸ। ਤੇ ਇਹ ਹੈ ਜੀ 5 ਵਜੇ ਦਾ ਮਾਹੌਲ। ਸੰਗਤ ਜਲਦੀ ਆ ਜਾਂਦੀ ਕਿਉਂਕਿ ਇੱਥੇ ਕਮਰੇ ਤਾਂ ਮਿਲ ਜਾਂਦੇ ਪਰ ਮਿਲਦੇ ਔਖੇ ਆ। ਤੇ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਸਥਾਨ ਨਹੀਂ ਹੈ, ਇਹ ਸੰਗਤਾਂ ਦੀ ਠਹਿਰ ਦੇ ਲਈ ਬਣਾਇਆ ਹੋਇਆ ਤਾਂ ਕਿ ਸੰਗਤ ਇੱਥੇ ਰੈਸਟ ਕਰਕੇ ਅੱਗੇ ਪਹਾੜੀ ਸਫ਼ਰ ਕਰ ਲਵੇ। ਤੇ ਜਿਹੜੇ ਬਜ਼ੁਰਗ ਹੈ ਉਹਨਾਂ ਲਈ ਇਹ ਗੱਡੀ ਖੜਾਈ ਹੋਈ ਹੈ ਅਗਰ ਉਹ ਅੱਗੇ ਜਾਣਾ ਚਾਹੁੰਦੇ ਆ। ਤੁਸੀਂ ਰਿਸ਼ੀਕੇਸ਼ ਜਿਹੜੀ ਮਰਜ਼ੀ ਮੌਸਮ ਦੇ ਵਿੱਚ, ਜਿਹੜੀ ਮਰਜ਼ੀ ਰੁੱਤ ਦੇ ਵਿੱਚ ਆ ਜਾਓ ਤੇ ਤੁਹਾਨੂੰ ਇੱਥੇ ਟੂਰਿਸਟ ਏਦਾਂ ਹੀ ਦਿਖਣਗੇ। ਤੇ ਪੂਰੇ ਵਰਲਡ ਦੇ ਵਿੱਚ ਇੱਥੋਂ ਦੀ ਜੋ ਰਿਵਰ ਰਾਫਟਿੰਗ ਹੈ ਉਹ ਬਹੁਤ ਫੇਮਸ ਹੈ। ਇਸ ਨੂੰ ਯੋਗਾ ਕੈਪੀਟਲ ਬੋਲਿਆ ਜਾਂਦਾ ਹੈ, ਯੋਗ ਨਗਰੀ ਬੋਲਿਆ ਜਾਂਦਾ ਹੈ। ਇੱਥੇ ਫੋਰਨਰ ਬਹੁਤ ਆਉਂਦੇ ਨੇ ਜਿਹੜੇ ਯੋਗਾ ਵਗੈਰਾ ਸਿੱਖਦੇ ਨੇ। ਤੇ ਇਹ ਜੋ ਮੰਦਿਰ ਹੈ ਇਹ ਤਾਮਿਲਨਾਡੂ ਵਾਲੀ, ਜੋ ਤਾਮਿਲਨਾਡੂ ਹੋ ਗਿਆ, ਕੇਰਲਾ ਹੋ ਗਿਆ, ਉੱਧਰ ਦੇ ਮੰਦਿਰਾਂ ਦੀ ਝਲਕ ਪਾ ਰਿਹਾ। ਆਪਾਂ ਫੋਨ ਪਾਈਏ ਜੇਬ ਦੇ ਵਿੱਚ ਤੇ ਇੱਥੋਂ ਜਾਣਾ ਆਪਾਂ ਨੇ ਤਕਰੀਬਨ 1.5 ਕਿਲੋਮੀਟਰ। 1.5 ਕਿਲੋਮੀਟਰ ਤੇ ਆਪਾਂ ਨੂੰ ਸ਼ੋਰੂਮ ਮਿਲ ਜਾਏਗਾ ਜੀ ਫਾਇਰਫੌਕਸ ਕੰਪਨੀ ਦਾ, ਤੇ ਉੱਥੋਂ ਆਪਾਂ ਨੂੰ ਟਿਊਬ ਮਿਲ ਜਾਏਗੀ। ਰਿਸ਼ੀਕੇਸ਼ ਦੇ ਵਿੱਚ ਠਹਿਰ ਦੇ ਲਈ ਦੋ ਗੁਰਦੁਆਰਾ ਸਾਹਿਬ ਹੈ, ਪਹਿਲੇ ਉਸ ਸਾਈਡ ਆ, ਦੂਸਰਾ ਇਹ ਜੋ ਰੇਲਵੇ ਸਟੇਸ਼ਨ ਨੂੰ ਰੋਡ ਜਾ ਰਿਹਾ ਇਹ ਉਸ ਦੇ ਉੱਤੇ ਆ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ। ਤੇ ਇੱਥੇ ਵੀ ਤੁਹਾਨੂੰ ਕਮਰਾ ਈਜ਼ੀਲੀ ਮਿਲ ਜਾਏਗਾ। ਜਿਹੜਾ ਉਹ ਅੱਗੇ ਵਾਲਾ ਗੇਟ ਹੈ ਉਹ ਐਂਟਰੀ ਲਈ ਹੈ। ਤੇ ਜਦੋਂ ਉਧਰ ਸੰਗਤ ਜ਼ਿਆਦਾ ਹੋ ਜਾਂਦੀ, ਕਮਰਾ ਨਹੀਂ ਮਿਲਦਾ, ਤਾਂ ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਸਕਦੇ ਹੋ। ਇੱਥੇ ਤੁਹਾਨੂੰ ਹਾਲ ਮਿਲ ਜਾਏਗਾ ਤੇ ਰੂਮ ਤਾਂ ਇੱਥੇ ਤਕਰੀਬਨ ਲਿਮਟਿਡ ਜਿਹੀ ਹੈ, ਪਰ ਹਾਲ ਦੇ ਵਿੱਚ ਤੁਸੀਂ ਸਟੇ ਕਰ ਸਕਦੇ ਹੋ। ਤੇ ਸਾਰੀ ਚਾਰ ਦੀਵਾਰੀ ਹੈ, ਵਹੀਕਲ ਵਗੈਰਾ ਤੁਹਾਡੇ ਅੰਦਰ ਚਲੇ ਜਾਣਗੇ। ਸਾਹਮਣੇ ਰੇਲਵੇ ਸਟੇਸ਼ਨ ਹੈ ਤੇ ਆਪਾਂ ਨੇ ਜਾਣਾ ਇਸ ਸਾਈਡ। ਇੱਧਰ ਸ਼ੋਰੂਮ ਹੈ ਫਾਇਰਫੌਕਸ ਦਾ। ਅੱਗੇ ਉਤਰਾਈ ਆ ਗਈ ਤੇ ਸਾਹਮਣੇ ਵਿਊ ਬਹੁਤ ਸੋਹਣਾ ਬਣ ਰਿਹਾ। ਕਰੋ ਹੀ ਚੈੱਕ ਫਿਰ, ਕੀ ਬਾਤ ਹੈ। ਆਹ ਸੇਵਕਾ ਕਿੱਧਰ ਨੂੰ ਆ ਰਿਹਾ? GPS map ਦੀ ਖੱਜਲ ਖੁਆਰੀ ਤੋਂ ਬਾਅਦ ਤੇ ਲੋਕਲ ਨੂੰ ਰਸਤਾ ਪੁੱਛਿਆ ਤਾਂ ਦੁਕਾਨ ਸਾਹਮਣੇ ਹੈ। ਤੇ ਦੁਕਾਨ ਵੀ ਕਿਹਦੀ ਹੈ ਜੀ? ਪੰਜਾਬ ਸਾਈਕਲ ਸਟੋਰ। ਕੀ ਬਾਤ ਹੈ, ਇਹ ਪੰਜਾਬੀ ਨੂੰ ਅੱਗੇ ਪੰਜਾਬੀ ਨੂੰ ਟੱਕਰ ਰਹੇ। ਜਿਹੜੀ ਐਕਸਟਰਾ ਟਿਊਬ ਸੀਗੀ ਉਹ ਆਪਾਂ ਨੇ ਅਮਨ ਵਾਲੇ ਸਾਈਕਲ 'ਚ ਪਾ ਲਈ ਸੀਗੀ। ਤੇ ਇੱਥੋਂ ਆਪਾਂ ਨੂੰ ਪਹਿਲਾਂ ਜਦੋਂ ਖਿਡੌਣੇ ਵਗੈਰਾ ਦੇਖੇ ਬੱਚਿਆਂ ਵਾਲੇ ਤਾਂ ਲੱਗਿਆ ਵੀ ਇੱਥੋਂ ਟਿਊਬ ਨਹੀਂ ਮਿਲੇਗੀ, ਪਰ ਇਹਨਾਂ ਦਾ ਇੱਕ ਸਾਹਮਣੇ ਵੀ ਸ਼ੋਰੂਮ ਹੈ ਹੀਰੋ ਵਾਲਿਆਂ ਦਾ ਜੀ, ਇੱਥੋਂ ਮਿਲ ਗਈ ਆਪਾਂ ਨੂੰ ਟਿਊਬ, ਕਿਉਂਕਿ 27.5 ਬਹੁਤ ਰੇਅਰ ਹੈ, ਈਜ਼ੀਲੀ ਮਿਲਦੀ ਨਹੀਂ ਹੈ। ਤੇ ਬਾਊ ਜੀ ਬੋਲ ਰਹੇ ਵੀ ਸਾਡਾ ਵੀ ਪਾਰਸਲ ਲੈ ਕੇ ਜਾਇਓ, ਇਹ ਹੇਮਕੁੰਟ ਸਾਹਿਬ ਲੈ ਕੇ ਜਾਣਾ ਆਪਾਂ ਨੇ।
ਤੇ ਹੁਣ ਖਾਣ ਪੀਣ ਦੇ ਆਈਟਮਾਂ ਫੜਨੀਆਂ, ਬਾਕੀ ਅਮਨ ਨੂੰ ਪੁੱਛਦੇ ਵੀ ਹੋਰ ਕੀ ਰਹਿ ਗਿਆ। ਇਸ ਟਾਈਮ ਆਪਾਂ ਐਂਟਰੀ ਕਰੀ ਹੈ ਜੀ ਮਹਾਰਾਜਾ ਅਗਰਸੈਨ ਵਾਲਾ ਜੋ ਗੇਟ ਹੈ ਉਸ ਸਾਈਡ ਦੀ, ਤੇ ਅੱਗੇ ਫਿਰ ਮਾਹੌਲ ਚੈੱਕ ਕਰੋ। ਰਿਸ਼ੀਕੇਸ਼ ਤੇ ਇੱਕ ਨਾ ਪੂਰੀ ਪ੍ਰੋਪਰ ਵੀਡੀਓ ਬਣਾਉਂਗੇ, ਕਿਉਂਕਿ ਇੱਥੇ ਮੈਂ 3 ਕੁ ਸਾਲ ਲਗਾਏ ਹੋਏ ਆ ਤੇ ਇੱਥੋਂ ਦਾ ਸਾਰਾ ਕੁਝ ਪਤਾ ਹੈ। ਵਾਪਸੀ ਤੇ ਇੱਕ ਅਲੱਗ ਤੋਂ ਵਲੌਗ ਹੀ ਰਿਸ਼ੀਕੇਸ਼ ਤੇ ਬਣਾਵਾਂਗੇ। ਤੇ ਬਹੁਤ ਸੋਹਣਾ ਹੈ ਤੇ ਬਜਟ ਫਰੈਂਡਲੀ ਹੈ, ਕੋਈ ਵੀ ਇੱਥੇ ਘੁੰਮ ਸਕਦਾ ਹੈ। ਤੇ ਅੱਗੇ ਜਾ ਕੇ ਤੁਹਾਨੂੰ ਇੱਕ ਸੋਹਣਾ ਜਿਹਾ ਵਿਊ ਦਿਖਾਉਂਦੇ। ਮੈਂ ਛੋਟੀ ਜਿਹੀ ਤੁਹਾਨੂੰ ਝਲਕ ਦਿਖਾਣੀ ਹੈ ਇਹ ਵਾਲੀ ਵੀਡੀਓ ਦੇ ਵਿੱਚ, ਬਾਕੀ ਜਿਹੜਾ ਪੂਰਾ ਵਲੌਗ ਹੋਊਗਾ ਤੇ ਉਹਦੇ ਵਿੱਚ ਤੁਹਾਨੂੰ ਫਿਰ ਪ੍ਰੋਪਰ ਦਿਖਾਵਾਂਗੇ। ਚੱਲ ਮਿੱਤਰ ਚੱਲ, ਕਰ ਲਾ ਸਾਈਡ ਕਰ ਲਾ। ਲੋ ਜੀ, ਸਰਦਾਰਾਂ ਦੀ ਇੰਨੀ ਕੁ ਇੱਜ਼ਤ ਹੈ ਵੀ ਪਿੱਛੇ ਪਾਰਕਿੰਗ ਹੈ, ਪਰ ਆਪਾਂ ਨੇ ਪਰਮਿਸ਼ਨ ਲੈ ਲਈ ਤੇ ਆਪਾਂ ਅੱਗੇ ਲੈ ਆਏ ਸਾਈਕਲ। ਤੇ ਇੱਧਰ ਫਿਰ ਮਾਹੌਲ ਚੈੱਕ ਕਰੋ, ਤੇ ਉੱਧਰ Ganga Aarti ਹੋਣ ਲੱਗੇ। ਟਾਈਮ ਹੋ ਗਿਆ 6:30 ਵਜੇ ਦਾ ਟਾਈਮ ਹੈ, ਗੰਗਾ ਮਈਆ ਦੀ ਆਰਤੀ ਹੋ ਜਾਏਗੀ ਸਟਾਰਟ। ਕੀ ਬਾਤ ਹੈ। ਲੋ ਜੀ ਕਰੋ ਚੈੱਕ, ਇਹ ਮੈਨੂੰ ਰਥ ਮਹਾਭਾਰਤ ਵਾਲਾ ਲੱਗ ਰਿਹਾ। ਆਪਾਂ ਸਹੀ ਟਾਈਮ ਤੇ ਆ ਗਏ, 6:30 ਹੋਣ ਵਾਲੇ ਆ ਤੇ ਆਪਾਂ Ganga Aarti ਦੇਖ ਕੇ ਚੱਲਾਂਗੇ। ਤੇ ਸਾਹਮਣੇ ਬਹੁਤ ਸੋਹਣੀ ਪੇਂਟਿੰਗ ਕਰੀ ਹੋਈ ਹੈ, ਆਰਟ ਬਹੁਤ ਸੋਹਣੀ ਹੈ, ਵਿਊ ਬਹੁਤ ਸੋਹਣਾ ਬਣਦਾ। ਲੋ ਜੀ ਚੈੱਕ ਕਰੋ ਫਿਰ, ਸ਼ਰਧਾਲੂ ਪਹੁੰਚੇ ਹੋਏ ਸਾਰੇ ਤੇ Ganga Aarti ਸਟਾਰਟ ਹੋ ਜਾਏਗੀ। ਜਿਹੜਾ ਰਿਸ਼ੀਕੇਸ਼ ਦਾ ਪੂਰਾ ਵਲੌਗ ਹੋਏਗਾ ਉਸ ਦੇ ਵਿੱਚ ਆਪਾਂ ਗੰਗਾ ਜੋ ਆਰਤੀ ਹੈ ਉਹ ਮੈਂਸ਼ਨ ਕਰ ਲਾਂਗੇ। ਹੁਣ ਆਪਾਂ ਜਾ ਰਹੇ ਹਾਂ ਜੀ ਸਬਜ਼ੀ ਮੰਡੀ, ਉੱਥੋਂ ਫਰੂਟ ਲਵਾਂਗੇ ਤੇ ਫਿਰ ਕੱਲ ਦਾ ਸਫ਼ਰ ਸਟਾਰਟ ਹੋ ਜਾਏਗਾ। ਤੇ ਇਸ ਟਾਈਮ ਅਮਨ ਨੂੰ ਪੂਰੀ ਟੈਨਸ਼ਨ ਹੈ ਵੀ ਸਾਈਕਲ ਕਿੱਥੇ ਲਗਾਈਏ, ਕਿਉਂਕਿ ਸੰਗਤ ਵੱਧਦੀ ਹੋ ਜਾ ਰਹੀ ਹੈ। ਤੇ ਆਪਾਂ ਦੇਖਦੇ ਜਿੱਥੇ ਪਹਿਲੇ ਲਗਾਇਆ ਵਾ ਤਾਂ ਜੇ ਤਾਂ ਜਗ੍ਹਾ ਉੱਥੇ ਹੋਈ ਫਿਰ ਤਾਂ ਬਹੁਤ ਵਧੀਆ ਹੈ, ਨਹੀਂ ਫਿਰ ਬਾਬੇ ਦੇ ਓਹਲੇ ਹੋਏ ਤੇ ਫਿਰ ਕਮਰੇ 'ਚ ਲੈ ਜਾਣਾ ਪਏਗਾ। ਬਾਕੀ ਦੇਖਦੇ ਕਿਆ ਮਾਹੌਲ ਹੈ। ਇੱਧਰ ਲੰਗਰ ਹਾਲ ਹੈ ਜੀ ਤੇ ਸਾਹਮਣੇ ਚਾਹ ਹੈ ਤੇ ਉੱਧਰ ਮੈਡੀਕਲ ਡਿਪਾਰਟਮੈਂਟ ਹੈ, ਉੱਧਰ ਵੀ ਜਾ ਕੇ ਦੇਖਦੇ ਕਿਆ ਕੁਛ ਹੈ।
ਹੈ ਰੇਟ ਟੋਟੀ ਹੈਗਾ।
ਬਾਬਾ ਜੀ ਗੁਰਦੁਆਰੇ ਜਾ ਕੇ ਵੀ ਝੂਠ ਬੋਲੀ ਜਾਂਦਾ। ਤੂੰ ਬਾਬੇ ਨੂੰ ਦੱਸਦਾ ਕਿਉਂ ਨਹੀਂ ਬੈਟਰੀ ਵਾਲੀ ਆ?
ਨਹੀਂ, ਬੈਟਰੀ ਵਾਲੀ ਨਹੀਂ ਹੈਗੀ।
21 ਗੇਅਰ ਆ ਬਾਬਾ।
21 ਗੇਅਰ ਹੈ?
ਹਾਂ, ਇਹਦੇ ਵਾਲੀ ਨੂੰ 21 ਹੈ,
ਸੱਚੀ?
ਯਾਰ ਬਾਬਾ ਮੰਨ ਬਾਬੇ ਨੂੰ ਅਸੀਂ
ਮੇਰੇ ਵਾਲੀ ਨੂੰ 18 ਹੈ।
5000 ਦੀ।
ਹੈ?
5000 ਦੀ ਹੋਣੀ।
5000 ਦੀ ਹੋਏਗੀ।
ਹਾਂ, ਇੰਨੇ ਦੀ ਹੈ।
ਇੰਨੇ ਕੁ- ਇਹ ਬਾਹਲੀਆਂ ਮਹਿੰਗੀਆਂ ਨਹੀਂ ਹੁੰਦੀਆਂ ਇਹ।
ਬਾਬਾ ਜੀ, ਮਗਰ 7 ਗੇਅਰ ਨੇਗੇ, ਤਿੰਨ ਮੂਹਰੇ ਹੈਗੇ। ਜਦੋਂ ਆਪਾਂ ਪਹਿਲੇ ਚ ਪਾ ਲਿਆ, 7 ਗੇਅਰ ਪਹਿਲੇ ਚ ਪੈਣਗੇ, 7 ਹੀ ਦੂਜੇ ਚ, 7 ਹੀ ਤੀਜੇ ਚ, 21 ਗੇਅਰ ਬਣ ਜਾਂਦੇ ਇਹ।
ਅੱਛਾ।
ਵੀ ਇੰਨੀਆਂ ਬਹੁਤੀਆਂ ਵੀ ਆਹ ਮਹਿੰਗੀ ਨਹੀਂ ਹੈ।
ਇਹ ਜਦੋਂ ਪਾਈ ਜਾਓ, ਜਿੱਦਾਂ ਜਿੰਨੀ ਤੇਜ਼ ਕਰੀ ਜਾਓ, ਗੇਅਰ ਪਾਈ ਜਾਓ, ਉਨਾ ਤੇਜ਼ ਹੋਈ ਜਾਊਗਾ।
ਹਾਂਜੀ, ਉਨੀ ਤੇਜ਼ ਹੋਈ ਜਾਣੀ ਆ।
ਹਨਾ।
ਬਾਕੀ ਜੇ ਚੜ੍ਹਾਈ ਪੈ ਗਈ ਫਿਰ ਤਾਂ ਆਪੀ ਹੌਲੀ ਹੋ ਜਾਣਾ। ਨਹੀਂ
ਜਿੰਨੇ ਨਾ ਕਹੀਂ ਬਾਬੇ ਨੇ ਕਿਹਾ ਗਿਆ ਵੀ ਜਿੰਨੇ ਗੇਅਰ ਪਾਈ ਜਾਓਗੇ ਉਨਾ ਤੇਜ਼ ਭੱਜੀ ਜਾਣਾ ਇਹਨੇ।
ਉਨੀ ਤੇ ਭਾਈ ਦੀ
ਨਾ ਟਾਇਰ ਜਿਹੜੇ ਆ ਇਹ।
ਤੇ ਬੱਚਿਆਂ ਨੂੰ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅੱਧ ਤੋਂ ਜੋ ਜ਼ਿਆਦਾ ਪ੍ਰਬੰਧ ਹੈ ਉਹ ਬੱਚਿਆਂ ਦੁਆਰਾ ਹੀ ਕੀਤਾ ਜਾਂਦਾ ਹੈ। ਇੱਥੋਂ ਸਿੱਖਦੇ ਨੇ ਇਹ ਤੇ ਸਾਰੀ ਜੋ ਮਰਿਆਦਾ ਹੈ ਸਿੱਖਣ ਤੋਂ ਬਾਅਦ ਇਹ ਖੁਦ ਸਾਰਾ ਕੁਝ ਕਰਦੇ ਨੇ। ਤੇ ਅਗਰ ਮੈਂ ਇਸ ਬਿਲਡਿੰਗ ਦੀ ਗੱਲ ਕਰਾਂ, ਇਹ 3 ਕੁ ਮਹੀਨੇ ਪਹਿਲੇ ਬਣੀ ਹੈ ਤੇ 20-25 ਦਿਨ ਪਹਿਲੇ ਇਹਦਾ ਲੈਂਟਰ ਖੁੱਲਿਆ ਹੈ। ਤੇ ਜਿਹਨੂੰ ਕਮਰਾ ਨਹੀਂ ਮਿਲਦਾ ਉਹ ਖੁੱਲੇ ਹਾਲ ਦੇ ਵਿੱਚ ਫਿਰ ਇੱਦਾਂ ਰੈਸਟ ਕਰ ਲੈਂਦੇ। ਮੌਸਮ ਨਾ ਠੰਡ ਹੈ ਨਾ ਗਰਮੀ ਹੈ, ਮੌਸਮ ਬਹੁਤ ਵਧੀਆ ਹੈ, ਤਾਂ ਕਰਕੇ ਇੱਥੇ ਕੋਈ ਪ੍ਰੋਬਲਮ ਨਹੀਂ ਹੈ। ਤੇ ਜਿਹੜੇ ਬੈਗ ਵਗੈਰਾ ਹੁੰਦੇ ਉਹ ਗੱਡੀ ਘਰ 'ਚ ਜਮ੍ਹਾਂ ਕਰਵਾ ਦਿੰਦੇ। ਤੇ ਆਪਾਂ ਚੱਲਦੇ ਹੁਣ ਦਰਸ਼ਨ ਮੇਲੇ ਕਰਦੇ। ਸਮਾਂ ਹੋ ਰਿਹਾ ਜੀ 9:30 ਵਜੇ ਦਾ ਤੇ ਨਹਾ ਧੋ ਕੇ ਆਪਾਂ ਦੁਬਾਰਾ ਹੋ ਗਏ ਤਿਆਰ, ਕਿਉਂਕਿ ਆਪਾਂ ਮਾਰਕੀਟ ਘੁੰਮ ਕੇ ਆਏ ਤੇ ਅਮਨ ਵੀ ਰੈਡੀ ਹੈ। ਆਪਾਂ ਹੁਣੇ ਨਹਾ ਲਏ, ਆਪਾਂ ਨੇ ਸਵੇਰੇ ਹੀ ਨਹਾਉਣਾ ਤੇ ਸਵੇਰੇ ਨਹਾਉਣ ਬੈਠ ਕੇ ਫਿਰ ਟਾਈਮ ਬਹੁਤ ਹੋ ਜਾਣਾ,
ਸਮਾਂ ਖਰਾਬ ਹੋ ਜਾਂਦਾ ਫਿਰ।
ਵੀ ਇਹਨਾਂ ਨੇ ਸਵੇਰ ਨੂੰ ਨਹਾਉਣ ਦਾ ਫਾਇਦਾ ਕੋਈ ਨਹੀਂ ਹੈ, ਪਸੀਨਾ ਹੀ ਆਉਣਾ ਹੈ।
ਫਾਇਦਾ ਨਹੀਂ ਕੋਈ ਹੈਗਾ, ਪਸੀਨਾ ਹੀ ਆਉਣਾ ਗਾ।
ਔਰ ਸਵੇਰੇ ਅਗਰ ਨਹਾ ਲਏ ਤਾਂ ਜਿਹੜਾ ਤੌਲੀਆ ਗਿੱਲਾ ਹੋਊਗਾ ਮਿੱਤਰਾ, ਉਹ ਸੁੱਕਣਾ ਨਹੀਂ ਹੈ। ਬੈਗ ਦੇ ਵਿੱਚ ਪਾ ਤੇ ਉਹ ਦੂਸਰੇ ਕੱਪੜੇ ਵੀ ਖਰਾਬ ਕਰੂੰਗਾ। ਆ ਜਾ ਫਿਰ ਹਿੰਮਤ ਨਾਲ ਮਾੜਾ ਜਾ। ਤੇ ਸਵੇਰ ਦੀ ਸੰਗਤ ਐਦਾਂ ਹੀ ਆ ਰਹੀ ਹੈ। ਇਹ ਵਾਲਾ ਜੋ ਰਸਤਾ ਹੈ ਇਹ ਐਦਾਂ ਹੀ ਭਰਿਆ ਰਹਿੰਦਾ ਹੈ। ਸਰਾਵਾਂ ਬਹੁਤ ਨੇ ਪਰ ਫਿਰ ਵੀ ਕਮਰੇ ਔਖੇ ਮਿਲਦੇ ਨੇ ਇੱਥੇ। ਲੋ ਜੀ, ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਉੱਥੇ ਤੱਕ ਤੁਹਾਨੂੰ ਸੰਗਤ ਹੀ ਸੰਗਤ ਦਿਖੇਗੀ। ਤੇ ਅਗਰ ਰਾਤ ਦੀ ਵਿਊ ਦੀ ਗੱਲ ਕਰੀਏ ਤਾਂ ਵਿਊ ਬਹੁਤ ਸੋਹਣਾ ਹੈ। ਤੇ ਇੱਧਰ ਕੀ ਬਾਤ ਹੈ, ਵਾਹ ਜੀ ਵਾਹ, ਭਾਈ ਕਨਈਆ ਜੀ। ਤੇ ਇੱਧਰ ਲਾਈਨ ਲੱਗੀ ਹੋਈ ਹੈ ਕਮਰੇ ਲੈਣ ਦੇ ਲਈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਨਾਨਕ ਦਾਸ ਕਿਆ ਸੁਖ ਮੰਗੈ, ਮੁਖ ਸੰਤਨ ਕੀ ਅੰਤਰ। ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਪਾਲਿਆ। ਗੁਰਮੁਖ ਨਾਵਾ, ਗੁਰਮੁਖ ਨਾਵਾ। ਗੁਰ ਸਿੱਖਾਂ ਕੀ ਭਾਲ ਇਹਦਾ ਨਾਮ ਧਿਆਵਾ, ਨਾਮ ਧਿਆਵਾ। ਨਾਨਕ ਨਾਨਕ ਸਤਿਗੁਰ।
ਤੇ ਇੱਧਰ ਲਾਈਨਾਂ ਲੱਗੀਆਂ ਹੋਈਆਂ, ਸੰਗਤ ਉਹ ਖੜੀ ਆ ਅੱਗੇ ਤੱਕ, ਤੇ ਅੰਦਰ ਚੱਲ ਰਹੀ ਹੈ ਸਫਾਈ।
ਮੈਂ ਕਿਹਾ ਸੀਗਾ ਨਾ, ਕਿਹਾ ਸੀ ਨਾ ਮੈਂ ਵੀ ਆ ਜਾ।
ਮੁੰਡਾ ਨਹਾਣ ਚ ਨਹੀਂ ਆਇਆ ਹੈ, ਜੇ ਤੂੰ ਜਲਦੀ ਨਹਾ ਲੈਂਦਾ ਫਾਇਦੇ ਚ ਰਹਿੰਦੇ।
ਇਹ ਬੰਦਾ ਨਹਾਉਣ ਦੇ ਵਿੱਚ ਨਹੀਂ ਆਇਆ।
ਤੇ ਇੱਧਰ ਖੜ ਗਏ ਜੀ ਮੋਟਰਸਾਈਕਲ, ਤੇ ਸਾਰੀ ਪਾਰਕ ਦੇ ਵਿੱਚ ਉਹ ਅੱਗੇ ਤੱਕ ਮੋਟਰਸਾਈਕਲ ਹੀ ਮੋਟਰਸਾਈਕਲ ਨੇ। ਬਾਕੀ ਸੰਗਤ ਹਲੇ ਆ ਰਹੀ ਹੈ। ਵਾਹ ਉਹ ਸੇਵਕਾ, ਗਰਮ ਹੈ, ਗਰਮ ਹੈ,
ਬੰਦੇ ਦੂਰ ਦੇ ਸੀਗੇ ਉਹ ਬੰਦੇ ਪਿੰਡ ਕੋਲ ਦੇ ਸੀਗੇ, ਬੰਦੇ ਪਿੰਡ ਕੋਲ ਦੇ ਸੀਗੇ।
ਹੈ ਕੀ ਬਾਤ ਹੈ। ਮੈਂ ਉਹੀ ਦੇਖ ਰਿਹਾ, ਮੈਂ ਹਲੇ ਕੋ ਪਹੁੰਚੇ ਹੀ ਨਹੀਂ ਹੈ। ਪ੍ਰਸ਼ਾਦਾ ਪਾਣੀ ਆਪਾਂ ਨੇ ਛਕ ਲਿਆ ਜੀ, ਤੇ ਅੱਜ ਆਪਾਂ ਰਿਸ਼ੀਕੇਸ਼ ਘੁੰਮੇ, ਸੰਗਤ ਦੇ ਦਰਸ਼ਨ ਕਰੇ ਆਪਾਂ ਨੇ। ਇੱਥੇ ਸਾਰਾ ਦਿਨ ਸੰਗਤ ਆਉਂਦੀ ਰਹਿੰਦੀ ਹੈ। ਤੇ ਅੱਜ ਆਪਾਂ ਰੈਸਟ ਵੀ ਕਰ ਲਈ, ਜੋ ਕੱਪੜੇ ਲੀੜੇ ਧੋਣ ਵਾਲੇ ਆ ਉਹ ਵੀ ਆਪਣੇ ਤਕਰੀਬਨ ਧੋ ਹੋ ਗਏ। ਤੇ ਉਸ ਤੋਂ ਬਾਅਦ ਅਗਰ ਅੱਜ ਆਪਾਂ ਸਫ਼ਰ ਸਟਾਰਟ ਵੀ ਕਰ ਲੈਂਦੇ ਤਾਂ ਰਸਤੇ ਵਿੱਚ ਮੀਂਹ ਬੜਾ ਸਟਾਰਟ ਹੋ ਗਿਆ ਸੀਗਾ, ਤੇ ਬਾਰਿਸ਼ ਦੇ ਕਾਰਨ ਆਪਾਂ ਨੂੰ ਫੇਰ ਰਸਤੇ 'ਤੇ ਰੁਕਣਾ ਪੈਣਾ, ਤਾਂ ਕੋਈ ਠਹਿਰ ਨਹੀਂ ਮਿਲਣੀ ਸੀਗੀ। ਤਾਂ ਕਰਕੇ ਆਪਾਂ ਇੱਥੇ ਹੀ ਰੁਕ ਗਏ ਤੇ ਕੱਲ੍ਹ ਇੱਥੋਂ ਸਫ਼ਰ ਸਟਾਰਟ ਕਰਾਂਗੇ। ਟਾਰਗੇਟ ਆ ਵੀ ਆਪਾਂ ਦੇਵ ਪ੍ਰਯਾਗ ਪਹੁੰਚੀਏ। ਦੇਵ ਪ੍ਰਯਾਗ ਹੋਏਗਾ ਇੱਥੋਂ ਤਕਰੀਬਨ 67 ਕਿਲੋਮੀਟਰ। ਅਗਰ ਉਸ ਤੋਂ ਪਹਿਲੇ ਆਪਾਂ ਨੂੰ ਕੋਈ ਠਹਿਰ ਮਿਲ ਗਈ ਤਾਂ ਆਪਾਂ ਉੱਥੇ ਰੁਕ ਜਾਂਗੇ।
ਤਾਂ ਵੀਡੀਓ ਦੀ ਕਰਦੀ ਇੱਥੇ ਸਮਾਪਤੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ ਨਵੇਂ ਰਾਹਾਂ ਉੱਤੇ, ਨਵੇਂ ਸਫ਼ਰਾਂ ਉੱਤੇ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।